ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ ਤੇ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਵੀ।
ਹਾਂ।
ਆਸ ਕਰਦੇ ਹਾਂ ਕਿ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਤੇ ਤੁਸੀਂ ਬੜੇ ਬੈਠੇ ਆ ਬਣ ਤਣ ਕੇ।
ਬਣ ਤਣ ਕੇ ਮੈਂ ਆਇਆ ਵਾਂ ਸ਼ਹਿਰੋਂ। ਵੀ ਮੇਰੀਆਂ ਕਿਸ਼ਤਾਂ ਤਾਰਨ ਗਿਆ ਸੀ।
ਅੱਛਾ ਜੀ।
ਤੇ ਕੁਝ ਖਰੀਦੋ ਫਰੋਖਤ ਵੀ ਕੀਤੀ ਆ।
ਅੱਛਾ ਜੀ।
ਤੇ ਸਰਪ੍ਰਾਈਜ਼ ਹੀ ਮੈਂ ਕਿਹਾ ਕੁੜੀਆਂ ਨੂੰ ਦੇਣਾ ਆਪਣੀਆਂ ਨੂੰ। ਕਿੱਥੇ ਆ ਕੁੜੀਆਂ?
ਸਰਪ੍ਰਾਈਜ਼?
ਹਾਂ।
ਕੁੜੀਆਂ ਨੂੰ ਕਾਹਦਾ ਸਰਪ੍ਰਾਈਜ਼ ਵਾ ਹੁਣ?
ਚੱਲ ਏਦਾਂ ਹੀ ਆ ਕਿ।
ਹਾਂ।
ਨਾਲ ਤੈਨੂੰ ਵੀ ਦੇ ਦਾਂਗੇ।
ਅੱਛਾ, ਫੇਰ ਤੇ ਬੜੀ ਵਧੀਆ ਗੱਲ ਆ ਜੇ ਮੇਰੇ ਵਾਸਤੇ ਵੀ ਆਇਆ ਤੇ ਫੇਰ। ਚੱਲ ਅੱਛਾ, ਧੀਆਂ ਸਾਡੀਆਂ ਪਹਿਲਾਂ ਵਾ, ਆਪਾਂ ਬਾਅਦ ਚ ਵਾਂ।
ਤੇਰੇ ਲਈ ਮੈਂ ਲੈ ਆਇਆ ਵਾਂ ਉਹ ਗਲੇ ਦਾ ਕੋਈ ਲੌਕਟ ਜਿਹਾ।
ਅੱਛਾ, ਸੋਨੇ ਦਾ?
ਰਾਣੀ ਹਾਰ।
ਅੱਛਾ, ਅੱਛਾ।
ਆ ਜਾ, ਆ ਜਾ, ਆ ਜਾ।
ਚੱਲ ਜਾਓ ਕੁੜੀਓ, ਸੁਣੋ ਗੱਲ ਡੈਡੀ ਦੀ।
ਆ ਜਾਓ, ਆ ਜਾਓ। ਆ ਵਾ ਗੁਰਨਵਾਜ ਸਾਡਾ।
ਗੁਰਨਵਾਜ, ਸਤਿ ਸ਼੍ਰੀ ਅਕਾਲ ਬੁਲਾਓ।
ਖੋਲ੍ਹੀਂ, ਅਜੇ ਨਾ ਖੋਲ੍ਹ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ।
ਇਹ ਲਿਫਾਫਾ ਹੈ, ਇਹ ਦੇਣਾ। ਮਨਦੀਪ। ਆ ਵੇ ਤੂੰ ਡਿੱਗ ਪਈ। ਮਨਦੀਪ।
ਹਾਂਜੀ।
ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਹਿ ਜਾ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਕੱਲਿਆਂ ਨੂੰ।
ਬਨੇ ਮੇਰਾ ਪੁੱਤ ਆਇਆ, ਬਨੇ ਬਹਿ। ਹੈਂ?
ਨਹੀਂ, ਪੰਗਤਾਂ ਲਵਾਈ ਜਾਂਦੇ ਜੇ, ਕੀ ਗੱਲ ਆ? ਹਾਏ, ਕਿੱਡਾ ਝੋਲਾ।
ਆਹੋ, ਝੋਲਾ ਕਿੱਡਾ ਹੀ ਆ, ਮੈਂ ਕਿਹਾ ਵਿਖਾ ਲਾਂ ਮੈਂ ਆਪਣੀਆਂ ਕੁੜੀਆਂ ਨੂੰ।
ਕੀ ਆ ਇਹਦੇ ਵਿੱਚ ਹੁਣ?
ਇਹ ਮੈਂ ਦਿਖਾਣਾ ਕੁਛ ਤੁਹਾਨੂੰ ਕਿ ਨਾ?
ਨਹੀਂ, ਝੋਲੇ 'ਚ ਹੈਗਾ ਕੀ? ਪੁਰਾਣਾ ਵਾ ਕੁਛ ਕਿ ਨਵਾਂ ਵਾ?
ਹੈਗੇ ਨੇ, ਪੁਰਾਣੇ ਹੀ ਆ।
ਪੁਰਾਣੇ?
ਪਹਿਲੇ।
ਲਿਫਾਫਾ ਨਵਾਂ ਲੱਗਣ ਡਿਆ।
ਲਿਫਾਫੇ ਦੀ ਕਿਹੜੀ ਗੱਲ, ਲਿਫਾਫੇ ਖੜਕਦੇ ਹੁੰਦੇ ਆ।
ਨਹੀਂ, ਲਿਫਾਫਾ ਨਵਾਂ ਤੇ ਵਿੱਚ ਸਮਾਨ ਪੁਰਾਣਾ, ਤੇ ਫੇਰ ਉਹ ਲਿਫਾਫਾ ਖੋਲ੍ਹਣ ਦਾ ਹੀ ਨਹੀਂ ਫਾਇਦਾ ਕੋਈ, ਪੁਰਾਣੀਆਂ ਚੀਜ਼ਾਂ ਦਾ ਕੀ ਵੇਖਣਾ।
ਹਾਂ।
ਆਹੋ।
ਰਹਿਣ ਦਈਏ?
ਰਹਿਣ ਦੋ।
ਨਹੀਂ, ਨਹੀਂ। ਮੈਂ ਗੱਲ ਇਹ ਆ ਵੀ ਮੈਂ ਗਿਆ ਸੀ, ਤੁਹਾਨੂੰ ਦੱਸਿਆ ਅੱਗੇ ਵੀ, ਵੀ ਮੈਂ ਗਿਆ ਸੀ ਵੀ ਮੇਰੀਆਂ ਕਿਸ਼ਤਾਂ ਹੀ ਤਾਰਨ। ਤੇ ਮੇਰਾ ਮਨ ਉੱਥੇ ਬਦਲ ਗਿਆ।
ਅੱਛਾ।
ਮੈਂ ਕੁੜੀਆਂ ਨੂੰ ਆਖਿਆ ਵੀ ਮੈਂ ਤੁਹਾਨੂੰ ਸੂਟ ਲੈ ਕੇ ਦਊਂਗਾ।
ਅੱਛਾ।
ਵੀ ਆਪਣੇ ਮਨ ਦੇ ਮੈਂ ਲੈ ਕੇ ਦੇਣੇ ਆ ਕਿ ਇਹਨਾਂ ਨੂੰ ਨਾਲ ਨਹੀਂ ਖੜਨਾ, ਨਾ ਮੈਂ ਖੜਿਆ ਹੀ ਆ।
ਆਹੋ, ਉਦਣ ਤੁਸੀਂ ਵਲੋਗ 'ਚ ਕਿਹਾ ਸੀ।
ਹਾਂ, ਤੇ ਮੈਂ ਇਕੱਲਾ ਹੀ ਗਿਆ। ਤੇ ਫਿਰ ਮੈਂ ਇਹਨਾਂ ਕੁੜੀਆਂ ਦੇ ਸੂਟ ਲਿਆ ਆਪਣੀਆਂ ਧੀਆਂ ਦੇ। ਤੇ ਨਾਲ ਫਿਰ ਮੈਂ ਕਿਹਾ ਤੇਰਾ ਵੀ ਲੈ ਜਾਂ, ਮੁੜ ਕੇ ਤੂੰ ਨਾ ਨਾਰਾਜ਼ ਹੋ ਜਾਈਂ ਮੇਰੇ ਨਾਲ ਵੀ ਮੇਰਾ ਕਿੱਥੇ ਆ।
ਨਹੀਂ, ਮੈਂ ਨਾਰਾਜ਼ ਤੇ ਹੋ ਹੀ ਨਹੀਂ ਸਕਦੀ। ਜਦੋਂ ਮੇਰੇ ਧੀਆਂ ਦੇ ਆ ਜਾਂਦੇ, ਸਮਝੋ ਮੇਰੇ ਵੀ ਨਾਲ ਹੀ ਆ ਜਾਂਦੇ, ਵਿੱਚ ਹੀ ਆ, ਉਹਦੀ ਗੱਲ ਹੈਗੀ ਕੋਈ ਵੀ।
ਤੇ ਹੁਣ ਮੈਂ ਲੱਗਾ ਵਾਂ ਵਿਖਾਲਣ ਸਹੀ ਐ, ਸਹੀ ਐ, ਵਿਖਾ ਲੈਣੇ ਆ।
ਅੱਛਾ।
ਇਹ ਪਤਾ ਨਹੀਂ ਹੁਣ ਪਸੰਦ ਆਉਣ تہاڈے کہ نہ ਆਉਣ، ਮੈਨੂੰ ਇਸ ਗੱਲ ਦਾ ਨਹੀਂ ਪਤਾ، ਪਰ ਮੈਂ ਆਪਣੇ ਮਨ ਦੇ ਪਸੰਦ ਦੇ ਲੈ ਕੇ ਆਇਆ ਵਾਂ ਵੀ ਮੇਰੀਆਂ ਧੀਆਂ ਜਿਹੜੀਆਂ ਪਾਉਣਗੀਆਂ।
ਫਰੀ ਦੀ ਚੀਜ਼ ਤੇ ਰੁਪਈਏ ਦੀ ਵੀ ਹੋਵੇ, ਉਹ ਵੀ ਪਸੰਦ ਆ ਜਾਂਦੀ ਆ। ਲੈ।
ਇੱਕ ਵਾਰ ਆਹ ਸੂਟ।
ਅੱਛਾ, ਇਹ ਕਿਹਦਾ?
ਹੈਂ?
ਇਹ ਕਿਹਦਾ?
ਜੇ ਤੂੰ ਲੈਣਾ, ਤੂੰ ਲੈ ਲਈਂ। ਤੇ ਜੇ ਇਹਨਾਂ ਨੇ ਲੈਣਾ ਤੇ ਇਹ ਲੈ ਲੈਣਗੇ।
ਨਹੀਂ, ਫੇਰ ਵੀ।
ਹੈਂ?
ਫੇਰ ਵੀ ਦੱਸੋ ਨਾ ਤੁਸੀਂ ਲੈ ਕੇ।
ਆਪਣੇ ਵੱਲੋਂ ਤਾਂ ਮੈਂ ਤੇਰਾ ਲਿਆਇਆ।
ਅੱਛਾ।
ਤੇ ਇੱਕ ਲਿਆਇਆ ਤੇਰੇ ਲਈ ਆਹ।
ਅੱਛਾ।
ਮੈਂ ਕਿਹਾ ਜੇਹੜੀ ਹੀਰੋਇਨ ਆ, ਹੀਰੋਇਨ ਆ ਜੇਹੜੀ।
ਹਾਂਜੀ।
ਤੇ ਉਹ ਸੂਟ ਪਾ ਕੇ ਤੇ ਵੀਡੀਓ ਬਣਾਇਆ ਕਰੂਗੀ।
ਅੱਛਾ ਜੀ।
ਬੜਿਆਂ ਭੈਣ ਭਰਾਵਾਂ ਦਾ ਕਮੈਂਟ ਆਉਂਦਾ ਕਿ ਆਂਟੀ ਦੇ ਇੱਕ ਦੋ ਹੀ ਸੂਟ ਵਾ ਖਰੇ।
ਹਾਏ, ਮੇਰੇ ਤੇ ਜੇ ਅਗਲੇ ਸੀਣ ਵਾਲੇ ਜਿਹੜੇ ਮੈਂ ਉਦਣ ਲਿਆਂਦੇ ਆ।
ਚੱਲ ਹੋਰ ਸੀ ਲਾ।
ਆਹੋ। ਉਹ ਜਿਹੜਾ ਪਹਿਲਾਂ ਵਿਖਾ ਲਿਆ ਵਾ, ਉਹ ਕਿਹਦਾ ਵਾ?
ਹਾਂ। ਆਹ ਜਿਹੜਾ?
ਆਹੋ।
ਇਹ ਕੁਲਜੀਤ ਦਾ ਵਾ।
ਤੇ ਤੁਸੀਂ ਮੇਰਾ ਕਹੀ ਜਾਣ ਡਏ ਆ।
ਮੈਂ ਕਿਹਾ ਤੂੰ ਲੈਣਾ, ਤੂੰ ਲੈ ਲਈਂ। ਉਹ ਕੁਲਜੀਤ ਦਾ ਵਾ ਨੌਂਗਾ।
ਅੱਛਾ, ਅੱਛਾ। ਆ ਲੈ।
ਹਾਂ। ਇੱਕ ਆਹ ਵਾ ਤੇਰਾ।
ਅੱਛਾ ਜੀ, ਧੰਨਵਾਦ ਜੀ, ਬਹੁਤ ਬਹੁਤ thank you ਤੁਹਾਡਾ।
ਤੇ ਵੇਖ ਲਓ ਕੁੜੀਓ।
ਨਹੀਂ, ਮੇਰੇ ਨੂੰ ਵੀ ਹੱਥ ਪਾ ਲਓ ਸੂਟ ਨੂੰ ਕੁੜੀਓ, ਤੁਸੀਂ ਇਹ ਮੇਰੇ ਸੂਟ ਨੂੰ ਹੱਥ ਨਹੀਂ ਪਾਇਆ।
ਹਾਂ। ਤੇ ਇੱਕ ਲਿਆਇਆ ਤੇਰੇ ਲਈ ਆਹ।
ਹਾਏ।
ਮੈਂ ਕਿਹਾ ਆਂਹਦੇ ਆ ਵੀ ਰੰਗਦਾਰ।
ਵਾਓ। ਹੈਂ?
ਫਿੱਕੇ ਫਿੱਕੇ ਆਂਟੀ ਸੂਟ ਪਾਉਂਦੀ ਆ।
ਅੱਛਾ।
ਤੇ ਗਾੜ੍ਹੇ ਗਾੜ੍ਹੇ ਪਾਉਣ।
ਤੇ ਹੁਣ ਆਂਟੀ ਡੋਲੇ ਚ ਪਾਉਣੀ ਆ?
ਡੋਲੇ ਚ ਨਹੀਂ ਪਾਉਣੀ।
ਹਾਂ।
ਫੇਰ ਆਂਹਦੇ ਆ ਵੀ ਸੋਹਣੇ ਸੋਹਣੇ ਸੂਟ ਪਾਈਏ ਤੇ ਵਧੀਆ ਲੱਗੀਦਾ। ਤੇ
ਅੱਛਾ।
ਇਹ ਕੀ ਆਂਹਦਾ ਵਾ ਗੁਰਨਵਾਜ?
ਗੁਰਨਵਾਜ, ਤੂੰ ਕੀ ਆਖਣ ਡਿਆ?
ਇੱਕ ਇਹ ਆ।
ਹਾਂ, ਦਾਦੀ ਦਾ ਸੂਟ ਗੰਦਾ ਵਾ ਤੇ ਸਾਡਾ ਸੂਟ ਸੋਹਣਾ ਵਾ।
ਇੱਕ ਤੇਰੇ ਲਈ ਲੈ ਆਇਆ ਆ।
ਹਾਏ, ਮੇਰੇ ਹੀ ਲੈਣ ਦੇ ਸਾਰੇ।
ਆ ਤੇਰੇ ਲਈ ਆ।
ਲਿਫਾਫੇ ਚੋਂ ਕੱਢ ਸੋ ਮਨਪ੍ਰੀਤ, ਮਨਦੀਪ। ਮੇਰਾ ਮਨਪ੍ਰੀਤ ਦਾ ਨਾਂ ਚੇਤੇ ਆ ਗਿਆ ਈ ਓ। ਵਾਕਈ ਹਾਂ, ਬੜਾ ਸੋਹਣਾ ਵਾ।
ਵੇਖ ਲਾ, ਸੂਟ ਸੋਹਣਾ ਵਾ।
ਇਹਨਾਂ ਦੇ ਹਨਾ ਮਹਿਰੂਨ ਨਾਲ ਵੀ ਚੁੰਨੀ ਚੱਲ ਜਾਣੀ ਕਿ ਨਹੀਂ?
ਰੈੱਡ, ਰੈੱਡ ਵਾ।
ਆਹੋ।
ਰੈੱਡ ਕਲਰ ਦੀ ਚੁੰਨੀ।
ਫਿੱਕੀ ਨਹੀਂ ਲੈਣੀ, ਗੂੜ੍ਹੀ ਲਵਾਂਗੇ ਫੇਰ, ਹਨਾ?
ਵੇਖ ਲਓ ਕਿਹੜੀ ਚੁੰਨੀ ਚੱਲਣੀ, ਜਿਹੜੀ ਚੁੰਨੀ ਚੱਲਣੀ ਉਹ ਲਾ ਲਿਓ ਨਾਲ।
ਆਹੋ, ਨਹੀਂ, ਸੋਹਣਾ ਲੱਗਣਾ।
ਰੈੱਡ ਹੀ ਹੁਣ ਚੱਲਣੀ ਆ।
ਹਾਂ, ਤੇ ਆਹ ਵੀ ਕੱਢ ਕੇ ਵਿਖਾਲ।
ਮੇਰੀ ਗੱਲ ਸੁਣੋ, ਬੈਂਕ ਬੂੰਕ ਲੁੱਟੀ ਆ ਕੋਈ?
ਬੈਂਕ ਲੁੱਟਣ ਦੀ ਨਹੀਂ ਗੱਲ ਹੁੰਦੀ।
ਹਾਂ।
ਜੇ ਹੈਗੇ ਆ ਤੇ ਖਰਚੋ। ਜੇ ਨਹੀਂ। ਆਂਹਦੇ ਆ ਨਾ ਵੀ ਇਹਨੂੰ ਖਰਚੀਏ ਤੇ ਇਹ ਮਾਇਆ ਵਾ।
ਆਹੋ।
ਜੇ ਇਹਨੂੰ ਖਰਚੀਏ ਨਾ ਤੇ ਇਹ ਕਾਗਜ਼ ਵਾ।
ਇਹ ਤਾਂ ਗੱਲ ਹੈ ਹੀ ਆ।
ਇਹ ਕੰਮ ਨਹੀਂ ਕਿ ਕਿਸੇ।
ਪਰ ਭੈਣ ਭਰਾਵਾਂ ਨੇ ਆਖਣਾ, ਇਹ ਵਾਹਵਾ ਰੋਜ਼ ਦਿਹਾੜੀ ਲੈ ਆਉਂਦੇ, ਚੰਗਾ ਇਹਨਾਂ ਨੇ ਪਖੰਡ ਫੜਿਆ ਵਾ ਵੀ ਲਿਆ ਲਿਆ ਕੇ ਵਿਖਾਲਦੇ ਰਹਿੰਦੇ ਆ।
ਨਹੀਂ, ਮੈਂ ਆਪਣੀਆਂ ਧੀਆਂ ਨੂੰ ਲਿਆ ਕੇ ਦਿੱਤੇ ਆ।
ਅੱਛਾ, ਠੀਕ।
ਉਦੋਂ ਮੈਂ ਵਾਅਦਾ ਕੀਤਾ ਸੀ ਨਾ।
ਪਹਿਲੇ ਸੂਟਾਂ ਦੇ ਵਿੱਚ ਇੱਕ ਸੂਟ ਮੇਰਾ ਘੱਟ ਸੀ ਨਾ।
ਹਾਏ।
ਮੇਰੇ ਕਰਕੇ ਸਾਰਿਆਂ ਦਾ ਫਿਰ ਦਾਅ ਲੱਗ ਗਿਆ।
ਨਹੀਂ, ਨਹੀਂ, ਨਹੀਂ। ਉਹ ਘੱਟ ਸੀ, ਉਹ ਤੇਰਾ ਆਪ ਮੈਂ ਬਣਾਉਂਗਾ ਪੂਰਾ ਕਰ ਦਿੱਤਾ ਹੋਵੇ।
ਅੱਛਾ।
ਨਹੀਂ ਲਿਆ, ਸਾਰਿਆਂ ਵਾਸਤੇ ਦਿੱਤੇ ਹੁਣ।
ਅੱਛਾ।
ਸਾਰਿਆਂ ਲਈ ਮੈਂ ਲੈ ਲਿਆ, ਫਿਰ ਇੱਕ ਲਈ ਮੈਂ ਲੈ ਗਿਆ ਤੇ ਦੂਜੀਆਂ ਨਾਰਾਜ਼ ਹੋ ਜਾਣਗੀਆਂ।
ਅੱਛਾ, ਅੱਛਾ, ਤੇਰਾ ਪਹਿਲੋਂ ਘੱਟ ਸੀ ਨਾ ਉਦਣ ਸੂਟ ਇੱਕ, ਠੀਕ, ਠੀਕ ਆ। ਕੁਲਜੀਤ ਨੇ ਗੱਲ ਸਾਂਭ ਲਈ ਓ।
ਯਾਰ ਕੱਢ ਦੋ ਹਾਂ ਸਾਰੇ ਇੱਕੋ ਵਾਰ, ਤੁਸੀਂ ਕੀ ਮੰਗਣ ਵਾਲਿਆਂ ਵਾਂਗੂ।
ਆਹ ਲੈ ਆਇਆ ਮੈਂ ਆਪਣੀਆਂ ਨੋਹਾਂ ਵਾਸਤੇ।
ਇਹਦਾ ਕੀ ਮਤਲਬ ਆ?
ਕੀ?
ਇੰਨੇ ਸੂਟ?
ਆਹ ਇਹਨਾਂ ਵਾਸਤੇ ਲੈ ਆਇਆ ਵਾਂ। ਇੱਕ ਸੂਟ ਇਹਦਾ ਤੇ ਇੱਕ ਇਹਦਾ ਵਾ।
ਜਿਹੜਾ ਤੁਸੀਂ ਕਹਿੰਦੇ ਸੀ ਵੀ ਮੈਂ ਸੋਚਿਆ ਵਾ ਵੀ ਇੱਕ ਰੰਗ ਲਿਆਉਣਾ, ਉਹ ਵਾ ਇਹ?
ਹਾਂ, ਇੱਕੋ ਰੰਗ, ਮੈਂ ਕਿਹਾ ਇੱਕੋ ਰੰਗ ਦੇ ਲਿਆ ਕੇ ਦੇਣੇ ਮੈਂ ਦੋਵਾਂ ਨੂੰ।
ਅੱਛਾ, ਅੱਛਾ।
ਤੇ ਇੱਕ ਆਹ ਲਿਆਇਆ ਨਾਲ ਵਾਧੂ।
ਅੱਛਾ।
ਮੋੜਵਾਂ ਕਰ ਆਇਆ ਵਾਂ।
ਅੱਛਾ।
ਜੇ ਕਿਸੇ ਨੇ ਆਹ ਨਹੀਂ ਲੈਣਾ ਤੇ ਉਹ ਆਹ ਲੈ ਲੂ।
ਅੱਛਾ, ਠੀਕ, ਠੀਕ ਆ।
ਤੇ
ਐਕਸਟਰਾ ਲਿਆਂਦਾ ਯਾਨੀ ਕਿ ਇੱਕ।
ਇੱਕ ਐਕਸਟਰਾ ਲਿਆਂਦਾ।
ਵੀ ਜੇ ਦੋਵਾਂ ਦੇ ਇੱਕੋ ਜਿਹੇ ਪਾਉਣੇ ਹੋਣਗੇ ਤਾਂ ਪਾ ਲੈਣਗੀਆਂ।
ਮੈਨੂੰ ਇਹ ਆ ਵੀ ਤਿੰਨੇ ਉਹਨੇ ਕੱਢ ਕੇ ਸੁੱਟ ਤੇ, ਤੇ ਮੇਰੇ ਮਨ ਨੂੰ ਤਿੰਨੇ ਹੀ ਲੱਗ ਗਏ।
ਤੇ ਇੱਕ ਤੁਸੀਂ ਸੀ ਲਓ ਫੇਰ।
ਨਹੀਂ, ਮੈਂ ਕਿਉਂ ਸੀਣਾ ਵਾ? ਆਹ ਵੇ ਮੈਂ ਵੀ ਲਿਆਂਦਾ ਆਪਣੇ ਲਈ।
ਸ਼ੁਕਰ, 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 ਵਧਾਈਆਂ ਬਹੁਤ ਬਹੁਤ। ਜੇ ਕਿਤੇ ਤੁਸੀਂ ਵੀ ਲੈ ਆਂਦੇ ਆਪਣੇ ਵਾਸਤੇ ਤੇ।
ਆਹ ਵੇ ਮੈਂ ਵੀ ਲਿਆਂਦੇ।
ਤੇ ਜੇ ਤੁਸੀਂ ਮੈਨੂੰ ਨਾਲ ਲੈ ਜਾਂਦੇ ਤੇ ਫੇਰ ਕੀ ਹੁੰਦਾ?
ਫੇਰ? ਫੇਰ ਤੂੰ ਉੱਠਣਾ ਹੀ ਨਹੀਂ ਸੀ ਨਾ ਉੱਥੋਂ।
ਹਾਏ, ਮੈਂ ਕਿਉਂ ਨਹੀਂ ਉੱਠਣਾ? ਆਹ ਸੂਟ।
ਮੈਂ ਤੇ ਫਟਾਫਟ ਕੰਮ ਵਾਲੇ, ਮੇਰਾ ਕੰਮ ਆ। ਆਹ ਮੈਂ ਲਿਆਇਆ ਆਪਣੇ ਵਾਸਤੇ ਕੁੜਤੇ ਪਜਾਮੇ।
ਕਿੰਨੇ?
ਦੋ ਲਿਆਇਆ।
ਅੱਛਾ, ਲੈ।
ਚਿੱਟੇ, ਮੈਂ ਕਿਹਾ ਸਾਰੇ ਹੀ ਮੇਰੇ ਅੱਗੇ ਚਿੱਟੇ ਆ।
ਆਹੋ, ਚਿੱਟੇ ਹੀ ਆ ਵਾਕਿਆ ਹੀ।
ਤੇ ਹੁਣ ਮੈਂ ਲਿਆਇਆ ਰੰਗਦਾਰ।
ਨਹੀਂ, ਜਿਹੜਾ ਪਾਇਆ ਸੀ ਆਹ ਵੀ ਫਿੱਕਾ ਜਿਹਾ ਹੀ ਆ ਉਦਾਂ ਤੇ।
ਆਹੋ।
ਚੱਲ ਇਹ ਵੀ ਰੰਗ ਚੇਂਜ ਹੋ ਗਿਆ ਹੁਣ।
ਆਹ ਰੰਗ ਚੇਂਜ ਹੋ ਗਿਆ।
ਦੂਜਾ ਰੰਗ?
ਇੱਕ ਲਿਆਇਆ ਮੈਂ ਆਹ ਜ਼ਹਿਰ ਮੋਰਾ ਜਿਹਾ।
ਇਹ ਗੂੜ੍ਹਾ ਜਿਹਾ ਨਹੀਂ ਗਾ?
ਨਹੀਂ, ਨਹੀਂ, ਨਹੀਂ।
ਸਿਆਲ ਚ ਪਾਉਣ ਵਾਲਾ। ਸੋਹਣਾ ਵਾ।
ਇੱਕ ਮੈਂ ਆਪਣੇ ਵਾਸਤੇ
ਇਹ ਵੀ ਰੰਗ ਬੜਾ ਚੱਲਣ ਡਿਆ ਨਾ, ਓਤਰਾਂ ਬੁੜ੍ਹੀਆਂ ਵੀ ਬੜੇ ਸੂਟ ਸੀਣ ਡਈਆਂ ਅੱਜ ਕੱਲ੍ਹ।
ਹੈਂ? ਆਹ ਲੈ, ਆਹ ਪਾ ਦੇ ਸੰਦੀਪ।
ਹੋਰ ਹੈਗਾ ਕੁਛ?
ਹੈਂ?
ਹੋਰ ਹੈਗਾ ਲਿਫਾਫੇ 'ਚ ਕੁਛ?
ਨਹੀਂ, ਹੁਣ ਤੇ ਖਾਲੀ ਆ।
ਨਹੀਂ, ਤੇ ਬੀਬੀ ਦਾ ਨਹੀਂ ਲਿਆਂਦਾ ਅੱਜ ਕੋਈ?
ਹੈਂ?
ਬੀਬੀ ਨੂੰ ਕਿੱਥੇ ਖੜਨਾ ਈ ਓ?
ਬੀਬੀ ਦਾ, ਬੀਬੀ ਆਂਹਦੀ ਵੀ ਮੈਂ ਆਪਣੇ ਮਨਪਸੰਦ ਦਾ, ਉਦਣ ਆਂਹਦੀ ਵੀ ਮੈਂ ਆਪਣੇ, ਹਾਂਜੀ।
ਚੱਲ, ਮੇਰੇ ਪੁੱਤ ਨੇ ਫੜ ਲਏ ਸੂਟ।
ਬੀਬੀ ਆਂਹਦੀ ਵੀ ਮੈਂ ਆਪਣੇ ਮਨਪਸੰਦ ਦਾ ਲੈਣਾ ਵਾ।
ਅੱਛਾ।
ਉਦਣ ਜਿਹੜੇ ਲਿਆਣ ਕੇ ਦਿੱਤੇ ਸੀ ਤੇ ਉਹ ਰੱਖੇ ਉਹਨੇ।
ਅੱਛਾ।
ਆਂਹਦੀ ਮੈਂ ਇਹ ਤੋਂ ਵੀ ਵਧੀਆ ਹੋਰ ਲੈਣਾ ਮਨਪਸੰਦ ਦਾ।
ਤੇ ਫੇਰ?
ਮੈਂ ਦੁਕਾਨ ਤੇ ਨਾਲ ਲੈ ਜਾਊਂਗਾ।
ਅੱਛਾ।
ਫਿਰ ਮੈਂ ਦੁਕਾਨ ਤੇ ਜਾ ਕੇ ਆਖੂੰ ਵੀ ਜਿਹੜਾ ਲੈਣਾ ਲੈ ਲਾ।
ਤੇ ਹੁਣ ਕਿੱਦਣ ਖੜਨਾ ਬੀਬੀ ਨੂੰ ਦੁਕਾਨ ਤੇ?
ਬੀਬੀ ਜਦੋਂ ਤਿਆਰ ਹੋ ਜਾਊਗੀ।
ਅੱਛਾ।
ਹਾਂ।
ਅੱਜ ਤੇ ਮੌਸਮ ਠੰਡਾ ਵਾ, ਅੱਜ ਹੀ ਫੇਰ ਦੁਪਹਿਰ ਬਾਅਦ ਲੈ ਜਾਓ।
ਆ ਵੇ।
ਆ ਜਾ, ਆ ਜਾ, ਤੈਨੂੰ ਵੀ ਦੇ ਦਿੰਨੇ ਆਂ, ਇੱਕ ਐਕਸਟਰਾ ਲਿਆਂਦਾ, ਉਹ ਤੈਨੂੰ ਦੇ ਦਿੰਨੇ ਆਂ।
ਆ ਜਾ, ਜਿਹੜਾ ਤੂੰ ਲੈਣਾ ਲੈ ਲਾ।
ਆ ਜਾਓ।
ਤੇ ਵੇਖ।
ਆ ਜਾ ਹੁਣ।
ਰੰਗ ਲਿਆਂਦੇ, ਮੈਂ ਤੇ ਪਤਾ ਨਹੀਂ ਹੁਣ ਤੁਹਾਡੇ ਪਸੰਦ ਆਉਣੇ ਆ ਕਿ ਨਹੀਂ ਆਉਣੇ, ਮੈਂ ਤੇ ਆਪਣੇ ਵੱਲੋਂ ਤੇ ਵਧੀਆ।
ਉਦਾਂ Gursahib ਮੇਰੇ ਨਾਲੋਂ ਤੇ ਤੁਹਾਡੀ ਪਸੰਦ ਜ਼ਿਆਦਾ ਹੀ ਆ, ਮੈਨੂੰ ਲੱਗਣ ਡਈ ਵਧੀਆ ਵੀ ਤੁਸੀਂ ਕਿੰਨੇ ਸੋਹਣੇ ਸੂਟ ਲਿਆਂਦੇ ਸਾਰੇ ਹੀ।
ਹੈਂ?
ਤੁਸੀਂ ਸਾਰੇ ਬੜੇ ਵਧੀਆ ਲਿਆਂਦੇ ਆ।
ਦੱਸ, ਵਧੀਆ ਹੀ ਲਿਆਉਣੇ ਸੀ।
ਉਦਾਂ ਇੱਕ ਗੱਲ ਹੋਰ ਵਾ ਕੁਲਜੀਤ, ਜੇ ਤੇਰਾ ਡੈਡੀ ਸੂਟ ਲੈਣ ਜਾਵੇ ਤੇ ਵਧੀਆ ਗੱਲ ਨਹੀਂ ਆ? ਮੇਰੇ ਸਗੋਂ ਜ਼ਿਆਦੇ ਆ ਜਾਂਦੇ, ਉਦਾਂ ਮੇਰੇ ਵਰਗੀ ਕਹਿੰਦੀ ਵੀ ਚੱਲ ਮੇਰੀ ਕੋਈ ਗੱਲ ਨਹੀਂ ਹੈ ਨਾ, ਕੁੜੀਆਂ ਲੈ ਲੈਣ।
ਅੱਗੇ ਤੋਂ ਡੈਡੀ ਜੀ ਨੂੰ ਘੱਲਿਆ ਕਰਾਂਗੇ।
ਅੱਜ ਕਿੰਨੇ ਆ ਗਏ ਆ ਮੇਰੇ?
ਤਿੰਨ।
ਤਿੰਨ?
ਤਿੰਨ ਹੀ ਓਦਣ ਆ ਗਏ ਤੇ ਤਿੰਨ ਹੀ ਅੱਜ ਆ ਗਏ।
ਓਦਣ ਵੀ ਨਹੀਂ, ਓਦਣ ਤਿੰਨ ਹੀ? ਨਹੀਂ, ਦੋ ਹੀ।
ਦੋ ਹੀ ਓਦਣ।
ਓਦਣ ਦੋ ਹੀ।
ਪੰਜ ਸੂਟ ਬਣ ਗਏ, ਪੰਜ ਸੂਟ ਪਾਓ ਤੇ ਇੱਕ ਲਾਹੋ, ਇੱਕ ਪਾਓ।
ਪੰਜ ਸੂਟ।
ਮੈਂ ਆਪਣੀਆਂ ਧੀਆਂ ਨੂੰ ਕਹਿਣਾ ਵੀ ਮੇਰੀਆਂ ਧੀਆਂ ਹੁਣ ਸੂਟ ਸੀਣ ਪਾਉਣ।
ਤੇ ਪਾਉਣ। ਤੇ ਭੱਜ ਭੱਜ ਕੰਮ ਕਰਨ।
ਹਾਂ, ਨਹੀਂ, ਕੰਮ ਤੇ ਅੱਗੇ ਬੜਾ ਕਰਦੀਆਂ, ਭੱਜ ਭੱਜ ਕੇ ਹੀ ਕਰਦੀਆਂ।
ਆਹੋ। ਨਹੀਂ, ਨਹੀਂ, ਅਸੀਂ ਕੰਮ ਦਾ ਕਰਕੇ ਥੋੜ੍ਹੀ ਸੂਟ ਲਿਆ ਕੇ ਦਿੱਤੇ ਆ, ਤੇ ਹੁਣ ਫਿਰ ਤੁਸੀਂ ਚਲੋ ਪਸੰਦ ਕੀਤੇ ਆ ਲਿਆਣ ਤੇ। ਪਰ ਓਦਾਂ ਮੇਨ ਤੁਸੀਂ ਕਿੱਦਾਂ ਗਏ ਵੀ ਉਹ ਜਿਹੜੇ ਸੂਟ ਲੈਣੇ ਉਹਨਾਂ ਦਾ ਕਰਕੇ ਗਏ ਆ?
ਮੈਂ ਇਹਨਾਂ ਦਾ ਕਰਕੇ ਗਿਆ ਸੀ ਵੀ ਆਹ ਸੂਟ ਮੈਂ ਵੇਖੇ।
ਅੱਛਾ।
ਤੇ ਮੇਰਾ ਮਨ ਸੀ ਵੀ ਮੈਂ ਆਹ ਜਿਹੜੇ ਸੂਟ ਵਾ ਇਹ ਲੈ ਕੇ ਦੇਣੇ ਆਪਣੀਆਂ ਧੀਆਂ ਨੂੰ।
ਹੈਂ?
ਆਹ ਜਿਹੜੇ ਰੰਗ ਵਾ ਨਾ, ਇਹ ਮੈਨੂੰ ਰੰਗ ਬੜਾ ਪਸੰਦ ਸੀ।
ਆਹੋ, ਇਹ ਤੇ ਗੱਲ ਹੈ ਹੀ ਆ।
ਇਹਦਾ ਕਰਕੇ ਫਿਰ ਮੈਂ ਗਿਆ ਸੀ ਤੇ ਇਹਨਾਂ ਦਾ ਕਰਕੇ ਹੀ। ਉਹ ਮੈਨੂੰ ਹੋਰ ਵੀ ਉੱਥੇ ਪਏ ਪਸੰਦ ਲੱਗੇ।
ਅੱਛਾ।
ਮੈਂ ਉਹ ਵੀ ਚੁੱਕ ਲਿਆਇਆ।
ਤੇ ਦੁਕਾਨ ਤੇ ਭਰੀ ਹੁੰਦੀ ਸੂਟਾਂ ਨਾਲ, ਹੋਰ ਨਹੀਂ ਕੋਈ ਲੱਗੇ, ਹੋਰ ਕੋਈ?
ਦੱਸ, ਇੰਨੇ ਥੋੜ੍ਹੇ ਆ?
ਨਹੀਂ, ਥੋੜ੍ਹੇ ਤੇ ਨਹੀਂ ਗੇ, ਓਦਾਂ ਮੈਂ ਕਿਹਾ ਕਈ ਵਾਰ ਵੇਖਣ ਨੂੰ ਹੋਰ ਆਖੀ ਦਾ, ਆਹ ਵੀ ਲੈ ਲਈਏ, ਆਹ ਵੀ ਲੈ ਲਈਏ।
ਉੱਥੇ ਤੇ ਮੇਰਾ ਉਹੋ ਤੇ ਕਰਕੇ ਮੈਂ ਨਹੀਂ ਤੈਨੂੰ ਨਾਲ ਖੜਿਆ।
ਅੱਛਾ।
ਤੂੰ ਆਖਣਾ ਆਹ ਵੀ ਲੈ ਲਈਏ, ਆਹ ਵੀ ਲੈ ਲਈਏ।
ਕਿੰਨੇ ਖਰਚ ਆਏ? ਵਾਹਵਾ ਪੈਸੇ ਖਰਚ ਆਏ।
ਤੂੰ ਪੈਸੇ ਦੀ ਗੱਲ ਛੱਡ ਹਾਂ।
ਤੂੰ ਕੀ ਲੱਭਣ ਡਈ ਪੁੱਤ?
ਢੱਕਣ ਲੱਭਣ ਡਈ ਸਾਂ।
ਧੀਆਂ ਪੁੱਤਾਂ ਨਾਲੋਂ ਪੈਸੇ ਚੰਗੇ ਆ।
ਠੀਕ ਆ।
ਠੀਕ ਨਹੀਂ?
ਕੁੜੀਓ, ਹੁਣ ਚੁੱਕ ਕੇ ਲਿਫਾਫੇ 'ਚ ਪਾ ਕੇ ਰੱਖ ਲੋ।
ਆਹ ਵੇਖੋ ਡਿਆ ਜੀ।
ਆ ਗੁਰਨਵਾਜ ਡਿਆ ਚੁੱਕ ਚੁੱਕ ਕੇ ਰੱਖਣ। ਗੁਰਨਵਾਜ, ਤੇਰਾ ਤੇ ਕੋਈ ਵੀ ਨਹੀਂ ਆਇਆ ਵੇ ਸੂਟ।
ਆ ਮੈਂ ਝੋਲੇ ਇੱਕ ਦੋ ਵਾਧੂ ਲੈ ਆਇਆ ਸੀ ਨਾਲ।
ਝੋਲੇ?
ਝੋਲੇ। ਹੈਂ?
ਝੋਲੇ ਤੇ ਮੈਂ ਵੀ ਜਦੋਂ ਜਾਵਾਂ ਉਦੋਂ ਲਿਆਉਂਦੀ ਹੁੰਦੀ, ਭਾਜੀ ਦੋ ਲਿਫਾਫੇ ਹੋਰ ਦੇ ਦਿਓ, ਮੈਂ ਤੇ ਇਹੋ ਕੰਮ ਹੀ ਕਰਦੀ ਹੁੰਦੀ, ਸੂਟ ਤੇ ਚੱਲ ਪਾ।
ਵਾਧੂ ਹੀ ਇੱਕ ਅੱਧਾ।
ਅੱਛਾ, ਅੱਛਾ।
ਮੈਂ ਚੱਲ ਕੋਈ ਕਿਤੇ ਨਾ ਕਿਤੇ ਕੰਮ ਆ ਜਾਂਦਾ।
ਗੁਰਨਵਾਜ ਨੂੰ ਹੁਣ 500 ਰੁਪਈਆ ਦੇ ਦਿਓ, ਇਹਦਾ ਨਿੱਕਰ ਵਾਲਾ ਸੂਟ ਆ ਜਾਊਗਾ।
ਇਹ ਜਿੱਦਾਂ ਦਾ ਆਖਣਗੇ ਉਦਾਂ ਦਾ ਲੈ
ਨਹੀਂ, ਆ ਗਰਮੀ ਚ ਪਾਉਣ ਨੂੰ 500 ਦਾ ਬੜਾ ਸੋਹਣਾ ਆ ਜਾਣਾ।
ਮੈਂ ਲੈ ਆਉਣਾ ਸੀ।
ਹਾਂ।
ਮੈਂ ਹੁਣ ਮੈਨੂੰ ਮੇਚੇ ਦਾ ਨਹੀਂ ਪਤਾ ਇਹਦਾ ਕਿੰਨਾ ਨੰਬਰ ਆਊਗਾ ਇਹਨੂੰ।
ਮੇਚਾ ਵੇਖ ਜਿਓ ਕਿ ਨਾ ਉਹਦੇ ਅੱਗੇ ਤੋਂ ਸੂਟ ਲੈ ਜਿਓ।
ਨਹੀਂ, ਲੈ ਜਾਂਗੇ। ਮੇਰਾ ਤਾਂ ਇਹਨੂੰ ਨਾਲ ਲੈ ਕੇ ਖੜ ਕੇ ਤੇ ਇਹਨੂੰ ਨਾਲ ਹੀ ਪਵਾ ਕੇ ਲਿਆਉਂਗਾ ਉੱਥੇ।
ਠੀਕ ਆ, ਪੁਰਾਣਾ ਲਿਫਾਫੇ 'ਚ ਪਾ ਲਿਓ ਤੇ ਨਵਾਂ ਗਲ ਪਾ ਲਿਓ।
ਨਵਾਂ ਗਲ ਪਾ ਲਿਆਵਾਂਗੇ।
ਇਹ ਵੀ ਗੱਲ ਠੀਕ।
ਮੈਂ ਕਿਹਾ ਜੁੱਤੀ ਇੱਕ ਲੈ।
ਹਾਂ, ਕਿੰਨਾ ਸੋਹਣਾ ਵਾ ਕੁਲਜੀਤ। ਹਨਾ?
ਮਨਦੀਪ, ਤੂੰ ਵੀ ਜੋੜ ਇਹਨੂੰ।
ਆ ਲੈ, ਉਹ ਤੇ ਬਣ ਗਿਆ ਦੁਕਾਨ ਵਾਲਾ, ਵਿਖਾਲਣ ਡਿਆ ਗਾੜੀ ਗੁਰਨਵਾਜ। ਭਾਜੀ, ਇਹ ਕਿੰਨੇ ਦਾ ਵਾ?
ਭਾਜੀ, ਕਿੰਨੇ ਦਾ ਇਹ?
ਭਾਜੀ, ਆਹ ਸੂਟ ਕਿੰਨੇ ਦਾ?
ਤੁਸੀਂ ਏਦਾਂ ਕਰੋ, ਇਹਨਾਂ ਨੂੰ ਰੇਟ ਨਾ ਮੈਨੂੰ ਪੁੱਛੋ।
ਅੱਛਾ।
ਤੁਸੀਂ ਇਹਨਾਂ ਨੂੰ ਇਹ ਸੀਓ ਤੇ ਪਾਓ।
ਪਾਓ, ਠੀਕ ਆ।
ਹਾਂ।
ਚਲੋ, ਸੁੱਖ ਹੰਢਾਉਣੇ ਹੋਣ ਕੁੜੀਆਂ ਨੂੰ।
ਇਹ ਆ ਕਿ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ ਮੇਰੇ ਬੱਚਿਆਂ ਨੂੰ ਸੱਚੇ ਪਾਤਸ਼ਾਹ।
ਤੇ ਓਦਾਂ ਕੁਲਜੀਤ, ਮਨਦੀਪ, ਇੱਕ ਗੱਲ ਹੋਰ ਵਾ ਵੀ ਡੈਡੀ ਨੂੰ ਆਖੋ ਹਾਂ ਦਹੀਂ ਕੁ ਦਿਨੀਂ ਚੱਲ ਚੱਲ ਜਿਆ ਕਰੇ ਕਾਦੀਆਂ ਨੂੰ, ਸ਼ਹਿਰ ਨੂੰ, ਹਨਾ?
ਨਹੀਂ, ਦਹੀਂ ਦਿਨੀਂ ਨਾਲ ਬੀਮੇ ਦੀਆਂ ਕਿਸ਼ਤਾਂ ਨਹੀਂ ਤਾਰੀਆਂ ਜਾਣੀਆਂ।
ਹਾਂ।
ਇਹ ਤੇ 2 ਹੀ ਮਹੀਨੇ ਆਉਂਦੀਆਂ।
6 ਮਹੀਨੇ ਆਉਣੀਆਂ ਵਾ।
ਆਉਂਦੀਆਂ ਵਾ।
ਹੈਂ?
ਤੇ 6 ਮਹੀਨੇ ਆਉਣੀਆਂ ਕਿਸ਼ਤਾਂ।
ਆਹੋ, ਪਰ 6 ਮਹੀਨੇ ਨਹੀਂ ਨਾ ਸਾਡੀਆਂ ਆਉਂਦੀਆਂ। ਅਸੀਂ ਓਦਣ ਵੀ ਬੀਮੇ ਦੀਆਂ ਕਿਸ਼ਤਾਂ ਤਾਰਨ ਗਏ ਜਿੱਦਣ ਲਿਆਏ ਸੀ। ਇਹ ਜਿਹੜੇ ਜਿਹੜੇ ਹਿਸਾਬ ਨਾਲ ਕਿਸ਼ਤ ਤਰਦੀ ਹੋਵੇ ਨਾ, ਉਸ ਤੋਂ ਹੀ 6 ਮਹੀਨੇ ਬਾਅਦ ਕਿਸ਼ਤ ਆਉਂਦੀ ਆ।
ਜਿਹੜੇ ਵੀ ਹੁਣ ਜੀ ਦੀ ਕਿਸ਼ਤਾਂ ਤਾਰਨੀਆਂ, ਉਹਦਾ ਕਿਸੇ ਦੀਆਂ ਗਾਂਹ।
ਆਹ, ਗਾਂਹ ਪਛਾਂਹ ਵਾ, ਤਾਂ ਹੀ ਤੇ ਮੈਂ ਆਖਿਆ ਨਾ 6 ਮਹੀਨੇ ਬਾਅਦ ਨਹੀਂ ਆਉਣੀਆਂ ਇਹ।
ਖਿਲਾਰ ਦਿੱਤੇ ਹੀ ਹੋਏ ਇਹਨਾਂ ਨੇ।
ਚੱਲ ਕੋਈ ਗੱਲ ਨਹੀਂ, ਖਿਲਾਰ ਕੇ ਕੱਟਣੇ ਸੀਣੇ ਆ ਕਿ ਕੋਈ ਗੱਲ ਨਹੀਂ।
ਗੁਰਨਵਾਜ।
ਵੇਖ ਖੋਲ੍ਹ ਕੇ ਕਿੰਨਾ ਪਿਆਰਾ ਲੱਗਦਾ ਈ।
ਬਹੁਤ ਟੌਰ ਬਣਿਆ ਵਾ।
ਹੈਂ? ਆਹ ਰੰਗ ਨਹੀਂ ਸੀ ਇਹਨਾਂ ਕੋਲ ਹੈਗਾ।
ਆਹੋ, ਸਹੀ ਗੱਲ।
ਵੇਖਿਆ ਸੀ ਨਾ, ਮੈਨੂੰ ਪਤਾ ਲੱਗਦਾ ਸੀ ਵੀ ਆਹ ਰੰਗ ਨਹੀਂ ਇਹਨਾਂ ਕੋਲ ਹੈਗਾ, ਮੈਂ ਤਾਂ ਹੀ ਇਹ ਰੰਗ।
ਓਦਾਂ ਇਹ ਰੰਗ ਬਹੁਤ ਚੱਲਣ ਡਿਆ, ਬਹੁਤ ਲੋਕਾਂ ਨੇ ਪਾਏ, ਉਜਾਲਾ ਜਿਹਾ ਰੰਗ ਜਿਹੜਾ ਵਾ।
ਅੱਛਾ, ਆਹ ਵੀ ਓਤਰਾਂ ਮੈਨੂੰ ਬੜਾ ਪਿਆਰਾ ਲੱਗਾ।
ਆਹੋ।
ਚੁੰਨੀ ਚੱਲ ਜਾਣੀ ਇਹਦੇ ਨਾਲ।
ਵਾਈਟ ਨਾਲੋਂ ਨੀਲੀ ਵੀ ਚੰਗੀ ਆ।
ਨੀਲੀ ਚੰਗੀ ਲੱਗਣੀ ਪੁੱਤ।
ਨੀਲੀ ਦੇ ਉੱਤੇ ਲੈਸ ਲਾ ਲਾਂਗੇ ਨਾ ਵਾਈਟ।
ਡਬਲ ਡਾਈ ਕਰਾ ਲਿਓ ਚੁੰਨੀਆਂ ਲੈ ਕੇ।
ਹਾਂ।
ਡਬਲ ਡਾਈ ਕਰਾ ਲਿਓ।
ਆਹ ਵੀ ਮੈਨੂੰ ਬਹੁਤ ਪਿਆਰਾ ਲੱਗਾ।
ਹਾਂ, ਇਹ ਵੀ ਸੋਹਣਾ ਵਾ।
ਤੇ ਮੈਂ ਤਾਂ ਇਹ ਵੀ ਫਿਰ ਮੈਂ ਆਪਣੇ ਕੋਲ ਹੀ ਰੱਖ ਲਿਆ, ਮੈਂ ਕਿਹਾ ਵੀ ਤੈਨੂੰ ਮੋੜਨਾ ਕਰ ਆਇਆ ਮੈਂ। ਵੀ ਜੇ ਮੈਂ ਕਿਹਾ ਮੋੜਨਾ ਹੋਵੇ ਤੇ।
ਤੇ ਜੇ ਆਪਾਂ ਤਿੰਨੇ ਨੂੰਹ ਸੱਸ ਸੀ ਲਈਏ ਤੇ ਤਿੰਨੇ ਜਾਣੀਆਂ ਜਾਵੇ ਤੇ ਲੋਕਾਂ ਆਖਣਾ ਸਕੂਲੇ ਚੱਲੀਆਂ ਵਾ।
ਇਹ ਵਰਦੀ ਬਣ ਜੂਗੀ।
ਆਹੋ, ਇਹ ਵਰਦੀ ਬਣ ਜਾਂਦੀ, ਜ਼ਿਆਦੇ ਜਾਣੇ ਪਾ ਲੈਣ।
ਤੇ ਆਹ ਵੇ, ਆਹ ਕਿੰਨਾ ਪਿਆਰਾ।
ਆਹੋ, ਇਹ ਵੀ ਸੋਹਣਾ, ਕੌਡੀਆਂ ਜਿਹੀਆਂ ਵਾਲਾ।
ਬਹੁਤ ਸੋਹਣੇ ਸੂਟ।
ਇਹ ਤੇਰੇ ਲਈ, ਤੁਹਾਡੇ ਵੀ ਬਹੁਤ।
ਹੁਣ ਮੇਰੇ ਸੀ ਦਿਓ ਯਾਰ ਛੇਤੀ ਛੇਤੀ ਮੈਨੂੰ, ਮੈਂ ਉਹ ਗੱਲ ਫਿਰ ਵੀ ਮੈਂ ਲਿਆ ਲਿਆ ਕੇ ਰੱਖੀ ਥੋੜਾ ਜਾਣੇ, ਮੈਨੂੰ ਫਿਰ ਸੀ ਕੇ ਦਿਓ, ਮੈਂ ਪਾ ਕੇ ਵੀ ਜਾਵਾਂ।